ਵੀਰ, ਇੱਕ ਗੱਲ ਦੱਸੋ, ਹੁਣ ਕਈ ਲੋਕੀ ਕਥਾ 'ਚ ਕਹਿੰਦੇ ਨੇ ਕਿ ਬਈ ਸਾਨੂੰ ਮੰਗਣਾ ਨਹੀਂ ਚਾਹੀਦਾ, ਰੱਬ ਸਭ ਜਾਣਦਾ ਹੈ। ਪਰ ਜੇ ਸਿਚੁਏਸ਼ਨ ਦੇ ਅਕੋਰਡਿੰਗ ਸਾਨੂੰ ਮੰਗਣ ਦੀ ਲੋੜ ਪੈ ਜੇ, ਕਿਸੇ ਚੀਜ਼ ਦੀ ਬਹੁਤ ਲੋੜ ਹੈ, ਤੇ ਰੱਬ ਅੱਗੇ ਨਾ ਅਰਦਾਸ ਕਰਕੇ ਮੰਗੀਏ ਤਾਂ ਕਿਹਦੇ ਤੋਂ ਮੰਗੀਏ? ਰੱਬ ਤੋਂ ਹੀ ਤਾਂ ਮੰਗਾਂਗੇ ਨਾ, ਉਹੀ ਸਾਡੀ ਮਾਤਾ ਹੈ, ਉਹੀ ਸਾਡਾ ਪਿਤਾ ਹੈ, ਉਹਦੇ ਤੋਂ ਹੀ ਮੰਗਣਾ। ਜੇ ਕਿਸੇ ਚੀਜ਼ ਦੀ ਲੋੜ ਹੈ, ਦੇਣਾ ਨਾ ਦੇਣਾ ਠੀਕ ਹੈ, ਰੱਬ ਦੇ ਹੱਥ ਹੈ, ਪਰ ਜੇ ਸਾਨੂੰ ਕਿਸੇ ਚੀਜ਼ ਦੀ ਲੋੜ ਹੈ, ਚਾਹੇ ਬੱਚੇ ਦੀ ਮੰਗਣਾ ਜਾਂ ਕੁਛ ਵੀ ਮੰਗਣਾ, ਤਾਂ ਕਿਹਦੇ ਤੋਂ ਮੰਗਾਂਗੇ?
ਬਾਣੀ ਦੀਆਂ ਨਾ ਇਹ ਲਾਈਨਾਂ ਸੁਣ ਲੈ ਤਾਂ ਫਿਰ ਤੈਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਕੀ ਸਮਝਾਇਆ ਜਾ ਰਿਹਾ, ਗੁਰੂ ਜੀ ਸਾਨੂੰ ਕੀ ਦੱਸ ਰਹੇ ਨੇ ਬਾਣੀ ਰਾਹੀਂ।
ਕਾਰਣ ਕਰਤਾ ਜੋ ਕਰੇ, ਸਿਰ ਧਰ ਮਨ ਕਰੈ ਸ਼ੁਕਰਾਣਾ, ਕਰੈ ਸ਼ੁਕਰਾਣਾ। ਸਿਰ ਧਰ ਮਨ ਕਰੈ ਸ਼ੁਕਰਾਣਾ।
ਪਹਿਲਾਂ ਬਾਣੀ ਦੇ ਨਾ ਸ਼ਬਦ ਸੁਣਿਆ ਤਿੰਨ, ਜਿਹੜੇ ਕਿ ਤੁਹਾਨੂੰ ਨਾ ਬੇਸ ਦੇ ਦੇਣਗੇ ਤੇ ਇਹ ਸਾਖੀਆਂ ਇਹ ਪ੍ਰੂਫ ਕਰਨਗੀਆਂ ਕਿ ਬਾਣੀ ਨੇ ਸਾਨੂੰ ਕੀ ਸਮਝਾਇਆ। ਪਹਿਲਾਂ ਕਹਿੰਦੇ, ਸੁਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ। ਕਹਿੰਦੇ ਸੁੱਖ ਤਾਂ ਮਹਾਰਾਜ ਸਾਰੀ ਦੁਨੀਆ ਮੰਗ ਰਹੀ ਹੈ, ਦੁੱਖ ਕੋਈ ਨਹੀਂ ਮੰਗਦਾ। ਫਿਰ ਗੁਰੂ ਜੀ ਨੇ ਕੀ ਜਵਾਬ ਦਿੱਤਾ? ਸੁਖੈ ਕੋ ਦੁੱਖ ਅਗਲਾ, ਮਨਮੁਖ ਬੂਝ ਨਾ ਹੋਏ। ਕਹਿੰਦੇ ਰੱਬ ਤੋਂ ਜੇ ਮੰਗਿਆ ਹੋਇਆ ਸੁੱਖ ਨਾ, ਓਡਾ ਹੀ ਵੱਡਾ ਤੁਹਾਨੂੰ ਅੱਗੇ ਜਾ ਕੇ ਫਿਰ ਦੁੱਖ ਵੀ ਦਿੰਦਾ। ਜਿਵੇਂ ਤੁਸੀਂ ਅਰਦਾਸਾਂ ਕਰਕੇ ਪੁੱਤ ਮੰਗ ਲਓ, ਉਹੀ ਪੁੱਤ ਅੱਗੇ ਜਾ ਕੇ ਤੁਹਾਡੇ ਨੱਕ 'ਚ ਦਮ ਕਰ ਦੇਗਾ। ਫਿਰ ਗੁਰੂ ਜੀ ਨੇ ਅੱਗੇ ਕੀ ਸਮਝਾਇਆ? ਕਹਿੰਦੇ ਸੁਖ ਮੰਗਤ ਦੁੱਖ ਆਗਲ ਹੋਏ। ਕਹਿੰਦੇ ਤੈਂ ਰੱਬ ਤੋਂ ਸੁੱਖ ਮੰਗਿਆ, ਉਹ ਸੁੱਖ ਰੱਬ ਦੇ ਦੇਗਾ ਜੇ ਤੁਸੀਂ ਭਗਤੀ ਕੀਤੀ, ਪਾਠ ਪੂਜਾ ਕੀਤੀ, ਬਟ ਉਹ ਮੰਗਿਆ ਹੋਇਆ ਸੁੱਖ ਅੱਗੇ ਜਾ ਕੇ ਓਡਾ ਹੀ ਵੱਡਾ ਦੁੱਖ ਵੀ ਦੇਗਾ, ਤੇ ਇਸ ਕਰਕੇ ਸੁੱਖ ਨਹੀਂ ਮੰਗਣਾ। ਫਿਰ ਅੱਗੇ ਇੱਕ ਹੋਰ ਲਾਈਨ ਹੈ ਗੁਰੂ ਜੀ ਦੀ ਜਿਹੜੀ ਸਾਨੂੰ ਇਹਦੇ ਉੱਤੇ ਵਿਸ਼ਵਾਸ ਦ੍ਰਿੜ ਕਰਾਉਂਦੀ ਹੈ। ਕਹਿੰਦੇ ਸੁਖ ਮੰਗਤ ਦੁੱਖ ਆਗੇ ਆਵੈ। ਕਹਿੰਦੇ ਮਹਾਰਾਜ, ਜਿਹੜਾ ਸੁੱਖ ਮੰਗਿਆ ਮੈਨੂੰ ਅੱਗੇ ਜਾ ਕੇ ਦੁੱਖ ਮਿਲਣਾ ਹੈ। ਸੋ ਸੁਖ ਹਮੋ ਨਾ ਮਾਂਗਿਆ ਭਾਵੈ। ਮੈਨੂੰ ਇਹੋ ਜਿਹੇ ਸੁੱਖ ਦੀ ਕੋਈ ਲੋੜ ਨਹੀਂ ਮਹਾਰਾਜ, ਮੈਨੂੰ ਤਾਂ ਤੇਰੀ ਯਾਦ ਚਾਹੀਦੀ ਹੈ। ਫਿਰ ਗੁਰੂ ਜੀ ਨੇ ਬਹੁਤ ਪਿਆਰਾ ਸਮਝਾਇਆ। ਕਹਿੰਦੇ ਮੈਂ ਕਿਆ ਮੰਗੂੰ, ਐ ਮੇਰੇ ਮਾਲਕ, ਮੈਂ ਕੀ ਮੰਗਾਂ ਤੇਰੇ ਕੋਲੋਂ, ਕਿਛ ਥਿਰ ਨਾ ਰਹੀ, ਜਦੋਂ ਕਿਸੇ ਚੀਜ਼ ਨੇ ਮੇਰੇ ਨਾਲ ਹਮੇਸ਼ਾ ਰਹਿਣਾ ਹੀ ਨਹੀਂ, ਮੈਂ ਤਾਂ ਇਕੱਲੇ ਤੁਰ ਜਾਣਾ ਇੱਥੋਂ ਜੀ। ਫਿਰ ਕਹਿੰਦੇ ਕੀ ਮੰਗੀਏ ਮਹਾਰਾਜ? ਫਿਰ ਕਹਿੰਦੇ ਹਰ ਦੀਜੈ ਨਾਮ। ਮਹਾਰਾਜ ਨੇ ਦਿਲੋਂ ਅਰਦਾਸ ਕੀਤੀ, ਕਹਿੰਦੇ ਹਰ ਦੀਜੈ ਨਾਮ, ਮੈਨੂੰ ਤਾਂ ਰੱਬ ਦੀ ਯਾਦ ਦੇ ਪਿਆਰੀ ਜੀਉ। ਮੈਂ ਤਾਂ ਤੇਰੀ ਪਿਆਰੀ ਜੀਵ ਰੂਪੀ ਇਸਤਰੀ ਆਪਣੇ ਖਸਮ ਦੇ ਅੱਗੇ ਬੇਨਤੀ ਕਰ ਰਹੀ ਹੈ ਕਿ ਐ ਪਰਮੇਸ਼ਰ, ਐ ਪਤੀ, ਮੈਨੂੰ ਤਾਂ ਆਪਣੀ ਯਾਦ ਦੇ ਦੇ। ਮੈਂ ਘਟ ਘਟ ਰਵ ਰਹਿਆ ਬਨਵਾਰੀ, ਤੂੰ ਹਰੇਕ ਦੇ ਅੰਦਰ ਵਸਦਾ ਹੈ, ਤੇ ਮੈਨੂੰ ਸਿਰਫ ਜੇ ਦਾਤ ਚਾਹੀਦੀ ਹੈ, ਮੈਨੂੰ ਉਹ ਦਾਤ ਦੇ ਜਿਹਨੇ ਮੇਰੇ ਨਾਲ ਹਮੇਸ਼ਾ ਰਹਿਣਾ। ਤੇ ਉਹ ਕੀ ਹੈ? ਉਹ ਨਾਮ ਦੀ ਦਾਤ, ਉਹ ਰੱਬ ਦੀ ਉਸਤਤ ਦੀ ਦਾਤ ਹੈ, ਰੱਬ ਦੀ ਯਾਦ ਦੀ ਦਾਤ ਹੈ। ਬਸ ਮੈਨੂੰ ਇਹ ਚਾਹੀਦਾ। ਫਿਰ ਉਹ ਤੋਂ ਅੱਗੇ ਕੀ ਕਹਿੰਦੇ ਮਹਾਰਾਜ? ਮਹਾਰਾਜ ਕਹਿੰਦੇ ਜੇ ਤੈਨੂੰ ਇਹ ਸੋਝੀ ਆ ਗਈ ਨਾ, ਫਿਰ ਕਹਿੰਦੇ ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਦਿਸ ਤਿਸ ਦੇ। ਹੁਣ ਇਹ ਬੀਬੀ ਭਾਣੀ ਜੀ ਦੀ ਸਾਖੀ ਸੁਣਿਓ। ਬੀਬੀ ਭਾਣੀ ਜੀ ਜਿਹੜੇ ਸਨ ਨਾ, ਉਹ ਗੁਰੂ ਅਮਰਦਾਸ ਜੀ ਦੇ ਬਿਟੀਆ ਸਨ। ਤੇ ਇੱਕ ਵਾਰੀ ਗੁਰੂ ਅਮਰਦਾਸ ਜੀ ਨਹਾ ਰਹੇ ਸੀ ਤੇ ਉਹਨਾਂ ਦੇ ਜਿਹੜੀ ਉਹ ਪੀੜ੍ਹੀ ਤੇ ਬੈਠੇ ਹੋਏ ਸੀਗੇ ਤੇ ਉਹਨਾਂ ਦੇ ਪੈਰ ਉਹਦਾ ਨਾ ਟੁੱਟ ਗਿਆ ਤੇ ਉਹਨਾਂ ਨੇ ਨਾ ਆਪਣਾ ਹੱਥ ਦੇ ਲਿਆ ਥੱਲੇ ਕਿ ਗੁਰੂ ਸਾਹਿਬ ਦੇ ਕਿਤੇ ਸੱਟ ਨਾ ਲੱਗ ਜਾਏ। ਤੇ ਜਦੋਂ ਉਹਨਾਂ ਨੇ ਹੱਥ ਦਿੱਤਾ ਤਾਂ ਬੀਬੀ ਭਾਨੀ ਜੀ ਦੇ ਹੱਥ 'ਚ ਬਲੱਡ ਆ ਗਿਆ। ਤੇ ਗੁਰੂ ਸਾਹਿਬ ਨੇ ਕਿਹਾ ਕਿ ਬੇਟਾ, ਤੈਨੂੰ ਐ ਨਹੀਂ ਕਰਨਾ ਚਾਹੀਦਾ ਸੀ। ਤੇ ਜਦੋਂ ਸੇਵਾ ਭਾਵ ਦੇਖੀ, ਉਹ ਬਹੁਤ ਸੇਵਾ ਕਰਦੇ ਸੀ ਆਪਣੇ ਪਿਤਾ ਜੀ ਦੀ, ਗੁਰੂ ਅਮਰਦਾਸ ਜੀ ਦੀ, ਤੀਜੇ ਪਾਤਸ਼ਾਹ ਦੀ। ਤਾਂ ਫਿਰ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਬੇਟਾ ਮੰਗ, ਤੈਨੂੰ ਕੁਝ ਚਾਹੀਦਾ? ਤੇ ਉਹਨਾਂ ਨੇ ਕਿਹਾ ਕਿ ਮਹਾਰਾਜ, ਮੈਨੂੰ ਨਾ ਇੱਕ ਚੀਜ਼ ਦੇ ਦਿਓ। ਕਹਿੰਦੇ ਕੀ? ਕਹਿੰਦੇ ਜਿਹੜੀ ਗੁਰਤਾ ਗੱਦੀ ਹੈ ਨਾ, ਉਹ ਸਾਡੇ ਘਰ ਵਿੱਚ ਹੀ ਰਹਿ ਜੇ। ਫਿਰ ਮਹਾਰਾਜ ਨੇ ਕਿਹਾ ਵੀ ਕਿ ਬੇਟਾ, ਐ ਨਹੀਂ ਮੰਗੀਦਾ ਰੱਬ ਕੋਲੋਂ, ਜੋ ਰੱਬ ਨੇ ਦੇਣਾ ਉਹਨੇ ਆਪੇ ਦੇ ਦੇਣਾ। ਕਹਿੰਦੇ ਨਹੀਂ ਮਹਾਰਾਜ, ਤੁਸੀਂ ਅਰਦਾਸ ਕਰੋ, ਗੁਰਤਾ ਗੱਦੀ ਘਰ ਵਿੱਚ ਹੀ ਰਹਿ ਜੇ। ਫਿਰ ਮਹਾਰਾਜ ਨੇ ਕਿਹਾ, ਫਿਰ ਇੱਕ ਵਾਰੀ ਤੈਂ ਵਰ ਤਾਂ ਮੰਗ ਲਿਆ, ਹੁਣ ਅੱਖਾਂ ਬੰਦ ਕਰ ਲੈ। ਤੇ ਬੀਬੀ ਭਾਨੀ ਜੀ ਦੇ ਸਭ ਤਿੰਨ ਪੁੱਤਰ ਸਨ ਤੇ ਸਭ ਤੋਂ ਛੋਟੇ ਪੁੱਤਰ ਦਾ ਨਾਂ ਸੀਗਾ ਗੁਰੂ ਅਰਜਨ ਸਾਹਿਬ, ਜਿਹੜੇ ਸਾਡੇ ਪੰਜਵੇਂ ਪਾਤਸ਼ਾਹ ਸੀਗੇ। ਤੇ ਉਹਨਾਂ ਨੇ ਜਦੋਂ ਅੱਖਾਂ ਬੰਦ ਕੀਤਾ ਨਾ, ਤੇ ਅੱਖਾਂ ਬੰਦ ਕਰਕੇ ਮਹਾਰਾਜ ਨੇ ਪਤਾ ਕੀ ਦਿਖਾਇਆ? ਸਭ ਤੋਂ ਛੋਟਾ ਬੱਚਾ ਸਭ ਤੋਂ ਪਿਆਰਾ ਹੁੰਦਾ। ਉਹਨਾਂ ਨੇ ਤੱਤੀ ਤਵੀ ਦੇ ਉੱਤੇ ਬੈਠਿਆ ਉਹਨਾਂ ਦਾ ਪੁੱਤਰ ਦਿਖਾਤਾ ਸੀਗਾ। ਜਦੋਂ ਉਹਨਾਂ ਨੇ ਅੱਖਾਂ ਬੰਦ ਕੀਤਾ, ਉਹਨਾਂ ਦੇ ਅੱਖਾਂ 'ਚ ਹੰਝੂ ਸੀਗੇ। ਉਹਨਾਂ ਨੇ ਮਹਾਰਾਜ ਨੇ ਦਿਖਾਤਾ ਕਿ ਤੈਂ ਸੁੱਖ ਮੰਗਿਆ ਗੁਰਤਾ ਗੱਦੀ ਦਾ, ਹੁਣ ਦੇਖੀਂ ਬੱਚਿਆਂ ਨੂੰ ਕਿਵੇਂ ਦੁੱਖ ਆਉਣਗੇ। ਫਿਰ ਉਸ ਹਿਸਾਬ ਨਾਲ ਦੁੱਖ ਵੀ ਆਉਂਦਾ। ਤੇ ਇਸ ਕਰਕੇ ਸੁੱਖ ਮੰਗਣ ਦੀ ਲੋੜ ਨਹੀਂ। ਫਿਰ ਇੱਕ ਭਾਈ ਗੋਪਾਲਾ ਜੀ ਦੀ ਸਾਖੀ ਆਉਂਦੀ ਹੈ। ਗੋਪਾਲਾ ਜੀ ਦੀ ਸਾਖੀ ਐ ਆਉਂਦੀ ਹੈ ਕਿ ਮਹਾਰਾਜ ਨੇ ਇੱਕ ਵਾਰੀ ਦਰਬਾਰ 'ਚ ਕਿਹਾ ਕਿ ਕਿਹੜਾ ਸਿੱਖ ਹੈ ਜਿਹੜਾ ਸਾਨੂੰ ਜਪਜੀ ਸਾਹਿਬ ਦਾ ਪਾਠ ਸੁਣਾਏਗਾ? ਤੇ ਭਾਈ ਗੋਪਾਲਾ ਜੀ ਨੇ ਸੰਗਤ ਵਿੱਚੋਂ ਕਿਹਾ, ਮਹਾਰਾਜ, ਜੇ ਤੁਸੀਂ ਸਾਨੂੰ ਅਸੀਸ ਦਿਓ, ਮੌਕਾ ਦਿਓ, ਤੇ ਅਸੀਂ ਜਪਜੀ ਸਾਹਿਬ ਸੁਣਾਵਾਂਗੇ। ਤੇ ਮਹਾਰਾਜ ਨੇ ਕਿਹਾ ਵੀ ਚਲੋ ਠੀਕ ਹੈ, ਸੁਣਾਓ। ਤੇ ਭਾਈ ਗੋਪਾਲਾ ਜੀ ਨੇ ਨਾ ਬਹੁਤ ਪਿਆਰ ਨਾਲ, ਨਿਸ਼ਕਾਮ ਭਾਵ ਨਾਲ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਜਿਵੇਂ ਜਿਵੇਂ ਪਾਠ ਕਰ ਰਹੇ ਸੀ ਨਾ, ਐਂਡ ਵੱਲ ਨੂੰ ਜਾ ਰਹੇ ਸੀ, ਮਹਾਰਾਜ ਆਪਣਾ ਤਖਤ ਛੱਡ ਕੇ ਅੱਗੇ ਨੂੰ ਆਉਣ ਲੱਗ ਗਏ। ਫਿਰ ਕੀ ਹੋਇਆ, ਅਖੀਰ 'ਚ ਨਾ ਭਾਈ ਗੋਪਾਲਾ ਜੀ ਦੇ ਮਨ 'ਚ ਖਿਆਲ ਆਇਆ ਕਿ ਮਹਾਰਾਜ ਕੋਲ ਇੱਕ ਬਹੁਤ ਸੋਹਣਾ ਘੋੜਾ ਹੈ, ਮਹਾਰਾਜ ਨੂੰ ਕਿਸੇ ਨੇ ਗਿਫਟ ਕੀਤਾ ਸੀ। ਤੇ ਉਹਨਾਂ ਦੇ ਲਾਲਚ ਆ ਗਿਆ ਐਂਡ ਵਿੱਚ, ਅਖੀਰਲੀ ਪੌੜੀ 'ਚ, ਜਤ ਪਹਾਰਾ, ਲਾਸਟ ਪੌੜੀ ਆਉਂਦੀ ਹੈ 38ਵੀਂ। ਤੇ ਜਦੋਂ ਉਹਨਾਂ ਦੇ ਲਾਲਚ ਆ ਗਿਆ ਨਾ, ਤਾਂ ਮਹਾਰਾਜ ਨਾ ਦੁਬਾਰਾ ਤੋਂ ਤਖਤ ਤੇ ਜਾ ਕੇ ਬਹਿ ਗਏ, ਸੰਗਤ ਦੇਖ ਰਹੀ ਸੀ। ਤੇ ਜਦੋਂ ਤਖਤ ਤੇ ਬਹਿ ਗਏ, ਜਦੋਂ ਭਾਈ ਗੋਪਾਲਾ ਜੀ ਨੇ ਪਾਠ ਖਤਮ ਕੀਤਾ ਤੇ ਮਹਾਰਾਜ ਨੇ ਜਿੱਦਾਂ ਹੀ ਪਾਠ ਦਾ ਭੋਗ ਕਿਹਾ ਜੀ ਉਹ ਜਿਹੜਾ ਘੋੜੀ ਪਈ ਹੈ ਨਾ, ਉਹ ਲਿਆ ਕੇ ਭਾਈ ਗੋਪਾਲੇ ਨੂੰ ਦੇ ਦਿਓ। ਉਹਨਾਂ ਦੇ ਬੋਲਣ ਤੋਂ ਪਹਿਲੇ ਭਾਈ ਗੋਪਾਲਾ ਬਹੁਤ ਖੁਸ਼, ਕਹਿੰਦਾ ਮਹਾਰਾਜ ਤੁਹਾਡਾ ਬਹੁਤ ਸ਼ੁਕਰ ਜੀ, ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਮਹਾਰਾਜ ਕਹਿੰਦੇ ਭਾਈ ਗੋਪਾਲਾ, ਜੇ ਤੈਂ ਅੱਜ ਘੋੜੀ ਦਾ ਖਿਆਲ ਨਾ ਨਾ ਕੀਤਾ ਹੁੰਦਾ ਤੇ ਅੱਜ ਤੂੰ ਗੁਰਤਾ ਗੱਦੀ ਦਾ ਮਾਲਕ ਹੁੰਦਾ। ਇੰਨਾ ਨਿਸ਼ਕਾਮ ਹੋ ਕੇ ਭਗਤੀ ਦੇ ਅੰਦਰ, ਰੱਬ ਦੀ ਯਾਦ ਦੇ ਅੰਦਰ ਤਾਕਤ ਹੈ, ਬਸ ਆਪਣੇ ਪਿਤਾ ਤੇ ਵਿਸ਼ਵਾਸ ਚਾਹੀਦਾ। ਤੇ ਕਿਉਂਕਿ ਲਾਲਚ ਆ ਗਿਆ ਤੇ ਦਾਤੇ ਨੇ ਤਾਂ ਬਹੁਤ ਵੱਡੀ ਦਾਤ ਰੱਖੀ ਸੀ ਉਹਦੇ ਲਈ, ਬਟ ਉਹਨੇ ਮੰਗ ਕੇ ਕੀ ਕੀਤਾ? ਛੋਟੀ ਕਰ ਲਈ। ਤੇ ਇਸ ਕਰਕੇ ਸਾਡੀ ਸੋਚ ਬਹੁਤ ਛੋਟੀ ਹੈ, ਸਾਡੇ ਪਿਓ ਦੀ ਸੋਚ ਬਹੁਤ ਵੱਡੀ ਹੈ। ਕਹਿੰਦੇ ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਭਾਵੈ ਤਿਸ ਦੇ। ਤੁਸੀਂ ਬਸ ਉਹਦੇ ਲਾਇਕ ਬਣਨਾ ਹੈ। ਜਦੋਂ ਉਹਨੂੰ ਭਾ ਗਿਆ ਨਾ, ਉਹਨੇ ਤੁਹਾਨੂੰ ਸਭ ਕੁਝ ਦੇ ਦੇਣਾ, ਮੰਗਣ ਦੀ ਲੋੜ ਨਹੀਂ ਉਹਦੇ ਕੋਲੋਂ। ਤੇ ਫਿਰ ਮੰਗਣਾ ਕੀ ਹੈ? ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਠੀਕ ਹੈ, ਸਿਰਫ ਰੱਬ ਤੋਂ ਹੀ ਮੰਗਣਾ ਕਿ ਮਹਾਰਾਜ ਤੂੰ ਮੈਨੂੰ ਸੁੱਖ ਦੇ, ਤੈਂ ਮੈਨੂੰ ਦੁੱਖ ਦੇ, ਇਹ ਵੀ ਤੇਰੀ ਦਾਤ ਹੈ। ਕਹਿੰਦੇ ਆ ਕੇਤੀਆਂ ਦੂਖ ਭੂਖ ਸਦ ਮਾਰ, ਤੂੰ ਮੈਨੂੰ ਦੁੱਖ ਦੇ, ਤੂੰ ਭੁੱਖ ਦੇ, ਸਦਾ ਮਾਰ। ਕਹਿੰਦੇ ਇਹ ਭੇ ਦਾਤ ਤੇਰੀ ਦਾਤਰ, ਇਹ ਵੀ ਤੇਰੀ ਦਾਤ ਹੈ ਮੇਰੇ ਮਾਲਕ, ਤੂੰ ਮੈਨੂੰ ਇੰਨਾ ਤਗੜਾ ਕਰ ਦੇ ਕਿ ਮੈਂ ਸੁੱਖ ਵਿੱਚ ਦੁੱਖ ਵਿੱਚ ਤੇਰੀ ਯਾਦ 'ਚ ਜੁੜਿਆ ਰਹਾਂ, ਕਿਉਂਕਿ ਦਿੰਦਾ ਵੀ ਤੂੰ ਆਪ ਹੈ ਤੇ ਭੁਗਤਦਾ ਵੀ ਤੂੰ ਆਪ ਹੀ ਹੈ। ਇਹ ਤੇ ਤੇਰੀ ਕਿਰਪਾ ਸਦਕਾ ਮੈਂ ਚੰਗਾ ਖੇਡ ਖੇਡ ਕੇ ਜਾ ਸਕਦਾ, ਨਹੀਂ ਤਾਂ ਮੈਂ ਸੰਸਾਰ ਰੂਪੀ ਸਾਗਰ ਵਿੱਚ ਡੁੱਬ ਜਾਵਾਂਗਾ।